ਇੱਕ ਨੰਬਰ ਦੀ ਗੱਲ ਆਖ ਕੇ ਲੱਗ ਗਏ ਹਨ। ਪਾ ਦੋ ਨੰਬਰ 'ਚ ਦੇਤਾ ਮੈਨੂੰ ਭਾਜੀ ਇਹਨਾਂ।
ਇਹਨਾਂ ਨੇ ਦੱਸਿਆ ਸੀਗਾ ਵੀ ਤੁਸੀਂ ਕਿਵੇਂ ਜਾਣਾ, ਉਸੇ ਤਰੀਕੇ ਨਾਲ ਗਏ ਜਾਂ ਫਿਰ ਕੁਝ ਚੇਂਜ ਕੀਤਾ ਗਿਆ?
ਨਹੀਂ ਜੀ।
ਜੰਗਲ ਦਾ ਰਸਤਾ ਹੀ ਕਿਸ ਤਰ੍ਹਾਂ ਦਾ ਸੀਗਾ ਉੱਥੇ ਕੋਈ, ਜਿਵੇਂ ਤੁਸੀਂ ਕਿਹਾ ਵੀ ਹੁਣੇ ਗੱਡੀ ਟੈਕਸੀ 'ਚ ਗਏ, ਜੰਗਲ ਦਾ ਰਸਤਾ ਕਿਹੜਾ ਸੀ?
ਜੰਗਲ 'ਚ ਮੈਨੂੰ ਘਰ ਬਿਠਾਤਾ ਸੀ, ਇਹਨਾਂ ਦੀ ਪੇਮੈਂਟ ਨਹੀਂ ਗਈ ਕਿਤੇ ਜੀ। ਸਟਾਉ ਬੈਠਾ ਰਿਹਾ ਜੀ, ਮੈਨੂੰ ਮਾਰਦਾ ਰਿਹਾ ਉਹ ਡੋਂਕਰ। ਭੱਜੇ, ਮਾਰਿਆ ਉਹਨੇ ਮੈਨੂੰ ਤੇ ਮੈਂ ਤਾਂ ਫੜ ਲਿਆ ਸੀ। ਤੇ ਪੰਜਵੀਂ ਵਾਰੀ ਮੈਨੂੰ ਇਹਨੇ ਫੜਿਆ ਜੀ, ਮੈਂ ਪੈ ਗਿਆ ਇਹਨੂੰ ਜੀ। ਫਿਰ ਪੈ ਗਿਆ, ਦੂਜਾ ਮੁੰਡਾ ਛਡਾਉਂਦਾ ਸੀ। ਮੈਂ ਮਾਤਾ ਨੂੰ ਵੀ ਕੁੱਟਦਾ ਤੇ ਆਪਾਂ ਨੂੰ ਵੀ ਕੁੱਟਦਾ, ਇਹਦਾ ਇੱਕ ਮਸਲਾ ਵੇਖੀ ਕੀ ਕਰਦਾ ਹੈ। ਮੇਰਾ ਫੋਨ ਟੁੱਟ ਗਿਆ ਤੇ ਦੂਜੇ ਮੁੰਡੇ ਦੇ ਚਾਰ ਬਚ ਗਏ ਹਨ। ਤੇ ਫਿਰ ਉਸ ਤੋਂ ਬਾਅਦ ਮੈਂ ਉਹਨੂੰ ਫਿਰ ਦੁਬਾਰਾ ਫੋਨ ਖੋਹਣ ਲੱਗਾ, ਫਿਰ ਪੈ ਗਿਆ ਮੈਨੂੰ। ਇੱਕ ਉਹ ਇਹ ਆਪਣਾ ਹਰਮਨ ਸਿੱਲੋ, ਉੱਥੇ ਮਾਫੀਆ ਨੇ ਚੱਕ ਲਿਆ ਸੀ ਸਾਨੂੰ ਜੀ। ਟੌਰਚਰ ਕਰਦੇ ਰਹੇ, ਕਦੀ ਕਰੰਟ ਲਾ ਲਿਆ, ਕਦੀ ਵੀ ਟੌਰਚਰ ਹੀ ਵੀ ਪੈਸੇ ਮਿਲ ਜਾਣ। ਜਦੋਂ US ਵੜ ਗਏ ਜੀ, ਨਾ ਪੁਲਿਸ ਲੈਣ ਆਣ ਆਈ ਉੱਥੇ ਜੀ। ਸਾਰਾ ਦਿਨ ਤੇ ਭੁੱਖੇ 3-4 ਦਿਨ ਦੇ ਜੀ। ਪਹਿਲਾਂ 2 ਘੰਟੇ ਦੇ ਚੌਂਕੀ 'ਚ ਰੱਖਿਆ ਮੈਨੂੰ ਕੱਪੜੇ ਲਾਹ ਕੇ ਜੀ। ਜੇ ਕੋਈ ਬਿਮਾਰੀ, ਕੋਈ ਵੀ ਬੁਖਾਰ ਬੁਖੂਰ ਹੋਏਗਾ ਤੇ ਦੂਰ ਹੋ ਜਾਏਗਾ ਇਹਦੇ ਨਾ ਜੀ, ਏਸੀ ਵਿੱਚ ਰੱਖ ਦਿੰਦੇ ਨੇ 16 ਜੀ।
ਚੈੱਕ ਕਰਦੇ ਆ? ਅੱਛਾ, ਕਿੰਨਾ ਏਸੀ ਕਰ ਦਿੰਦੇ ਨੇ?
16।
ਬਹੁਤ ਸਾਰੇ ਪੰਜਾਬੀ ਨੌਜਵਾਨ ਨੇ ਜਿਹੜੇ ਵਿਦੇਸ਼ ਜਾਂਦੇ ਆ ਆਪਣੇ ਸੁਪਨੇ ਪੂਰੇ ਕਰਨ ਦੇ ਲਈ, ਬਹੁਤ ਸਾਰੇ ਡ੍ਰੀਮਸ ਲੈ ਕੇ ਜਾਂਦੇ ਆ ਕਿ ਅਸੀਂ ਇਸ ਤਰ੍ਹਾਂ ਦੇ ਨਾਲ ਕਰਾਂਗੇ, ਆਪਣੇ ਮਾਂ-ਪਿਓ ਦੇ ਜਿਹੜੇ ਨੇ ਉਹਨਾਂ ਨੂੰ ਸੁਖਾਵਾਂ ਕਰਾਂਗੇ ਔਰ ਨਾਲ ਦੀ ਨਾਲ ਆਪਣਾ ਜਿਹੜਾ ਫਿਊਚਰ ਹੈ ਉਸ ਨੂੰ ਬ੍ਰਾਈਟ ਕਰਾਂਗੇ। ਉਸ ਦੇ ਲਈ ਵੱਖ-ਵੱਖ ਤਰੀਕੇ ਅਪਣਾਏ ਜਾਂਦੇ ਆ, ਚਾਹੇ ਆਪਾਂ ਗੱਲ ਕਰੀਏ ਸਟੱਡੀ ਵੀਜ਼ਾ ਦੀ, ਚਾਹੇ ਆਪਾਂ ਗੱਲ ਕਰੀਏ ਟੂਰਿਸਟ ਵੀਜ਼ਾ ਦੀ। ਪਰ ਬਹੁਤ ਸਾਰੇ ਬੱਚੇ ਆ ਜਿਹੜੇ ਇਸ ਦੇ ਲਈ ਗਲਤ ਰਸਤਾ ਅਖਤਿਆਰ ਕਰਦੇ ਆ, ਜਿਹਨੂੰ ਆਪਾਂ ਡੌਂਕੀ ਕਹਿੰਦੇ ਆ। ਬਹੁਤ ਸਾਰੇ ਪੰਜਾਬ ਦੇ ਨੌਜਵਾਨ, ਹਰਿਆਣਾ, ਇੰਡੀਆ ਦੇ ਨੌਜਵਾਨ ਨੇ ਜਿਹੜੇ ਰਸਤੇ ਦੇ ਵਿੱਚ ਪਹੁੰਚ ਹੀ ਨਹੀਂ ਪਾਉਂਦੇ, ਰਸਤੇ ਦੇ ਵਿੱਚ ਰਹਿ ਜਾਂਦੇ ਆ। ਉਹਨਾਂ ਦੀ ਗੱਲ ਬਹੁਤ ਘੱਟ ਹੁੰਦੀ ਹੈ। ਪਰ ਹੁਣ ਜੇ ਆਪਾਂ ਗੱਲ ਕਰੀਏ, US ਨੇ ਟਰੰਪ ਦੇ ਬਣਨ ਤੋਂ ਬਾਅਦ 105 ਨੌਜਵਾਨਾਂ ਦਾ ਭਰਿਆ ਹੋਇਆ ਜਹਾਜ਼ ਹੈ ਜਿਹੜਾ ਅੰਮ੍ਰਿਤਸਰ ਦੇ ਵਿੱਚ ਭੇਜਿਆ। ਪਹਿਲਾਂ ਤੁਹਾਨੂੰ ਦੱਸ ਦਈਏ, ਇਸ ਜਹਾਜ਼ ਦੇ ਵਿੱਚ 205 ਬੱਚੇ ਜਿਹੜੇ ਆਉਣ ਵਾਲੇ ਸਨ, ਪਰ ਆਏ 104 ਜਾਂ 5। ਕਿਉਂ ਆਏ? ਜਿਹੜੇ 100 ਰਹਿ ਗਏ ਉਹ ਤਕਲੀਫ ਦੇ ਵਿੱਚ ਸੀਗੇ। ਸਾਡੀ ਗੱਲ ਹੋਈ ਕਿਸੇ ਨੌਜਵਾਨ ਦੇ ਨਾਲ ਹੀ ਕਿ ਕਿਸੇ ਨੂੰ ਕੋਈ ਨਾ ਕੋਈ ਤਕਲੀਫ ਹੈ, ਕਿਸੇ ਦੇ ਸੱਟ ਲੱਗੀ ਹੋਈ ਹੈ, ਜਿਸ ਕਰਕੇ ਉਹ ਨਹੀਂ ਆ ਪਾਏ। ਬੇੜੀਆਂ ਲਾ ਕੇ USA ਤੋਂ ਇਹ ਜਹਾਜ਼ ਤੁਰਦਾ ਹੈ ਔਰ ਆ ਕੇ ਅੰਮ੍ਰਿਤਸਰ ਉਤਰਦਾ ਹੈ। ਬਹੁਤ ਸਾਰੇ ਬੱਚਿਆਂ ਦੇ ਸੁਪਨੇ ਟੁੱਟਦੇ ਆ, ਬਹੁਤ ਸਾਰੇ ਮਾਪਿਆਂ ਦੇ ਸੁਪਨੇ ਟੁੱਟਦੇ ਆ, ਪਰ ਫਿਰ ਵੀ ਕਿਤੇ ਨਾ ਕਿਤੇ ਮਾਪਿਆਂ ਨੂੰ ਇੱਕ ਆਪਣੇ ਦਿਲ ਨੂੰ ਤਸੱਲੀ ਦੇਣ ਦੇ ਲਈ ਉਹ ਕਹਿੰਦੇ ਆ ਵੀ ਸ਼ੁਕਰ ਹੈ ਸਾਡਾ ਬੱਚਾ ਸਾਡੇ ਘਰੇ ਆ ਗਿਆ, ਕਿਉਂਕਿ ਜਦੋਂ ਉਹ ਕਹਾਣੀ ਸੁਣਾਉਂਦਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਉਹ ਪਹੁੰਚਿਆ। ਅੱਜ ਅਸੀਂ ਪਹੁੰਚਣਾ ਹੈ ਹਰਿਆਣਾ ਦੇ ਇੱਕ ਪਿੰਡ ਦੇ ਵਿੱਚ, ਜਿੱਥੇ ਦਾ ਨੌਜਵਾਨ ਤਕਰੀਬਨ 6 ਮਹੀਨੇ ਪਹਿਲਾਂ ਤੁਰਿਆ ਔਰ ਜਨਵਰੀ ਦੇ ਪਹਿਲੇ ਹਫਤੇ ਜਿਹੜਾ ਹੈ US ਪਹੁੰਚਦਾ ਹੈ ਔਰ ਜਦੋਂ ਟਰੰਪ ਪ੍ਰੈਜ਼ੀਡੈਂਟ ਬਣਦੇ ਨੇ ਉਸ ਤੋਂ ਬਾਅਦ ਉਹ ਉੱਥੇ ਪਹੁੰਚਦਾ ਹੈ ਔਰ ਉਸ ਤੋਂ ਬਾਅਦ ਉਸ ਨੂੰ ਅੰਮ੍ਰਿਤਸਰ ਜਿਹੜਾ ਹੈ ਲਿਆ ਕੇ ਸੁੱਟ ਦਿੱਤਾ ਜਾਂਦਾ ਹੈ। ਬੇੜੀਆਂ ਲਾਈ ਜਾਂਦੀਆਂ, ਹੱਥਕੜੀਆਂ ਲਾਈ ਜਾਂਦੀਆਂ, ਰਸਤੇ ਦੇ ਵਿੱਚ ਡੌਂਕਰਾਂ ਵੱਲੋਂ ਕੁੱਟਿਆ ਜਾਂਦਾ ਹੈ, ਕਰੰਟ ਲਾਇਆ ਜਾਂਦਾ ਹੈ।
ਉਹਨਾਂ ਦੇ ਉੱਤੇ ਪਿਸ਼ਾਬ ਕਰਕੇ ਸਿਰ ਦੇ ਉੱਤੇ ਪਾਣੀ ਪਾਇਆ ਜਾਂਦਾ ਹੈ। ਹਾਲਾਂਕਿ ਨੌਜਵਾਨ ਹਜੇ ਮੈਂਟਲੀ ਤੌਰ ਤੇ ਪ੍ਰਿਪੇਅਰ ਨਹੀਂ ਹੈਗਾ ਪ੍ਰੋਪਰ ਤਰੀਕੇ ਨਾਲ ਜੇ ਆਪਾਂ ਗੱਲ ਕਰਨ ਨੂੰ, ਕਿਉਂਕਿ ਬਹੁਤ ਛੋਟਾ ਬੱਚਾ ਹੈ, 18 ਸਾਲ ਦਾ ਹੈਗਾ ਜਿਹੜਾ ਖੁਸ਼ਪ੍ਰੀਤ ਹੈਗਾ, ਔਰ ਇਸ ਕਰਕੇ ਪੂਰਾ ਪ੍ਰੋਪਰ ਹਜੇ ਮੈਂਟਲੀ ਤੌਰ ਤੇ ਪ੍ਰਿਪੇਅਰ ਨਹੀਂ, ਪਰ ਫਿਰ ਵੀ ਉਹਨਾਂ ਤੋਂ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਕਿਸ ਤਰ੍ਹਾਂ ਦਾ ਮਾਹੌਲ ਸੀ, ਕਿਵੇਂ ਉਹ 6 ਮਹੀਨੇ ਦੇ ਤਸ਼ੱਦਦ ਸਹਿਣ ਤੋਂ ਬਾਅਦ, ਧੱਕੇ ਖਾਣ ਤੋਂ ਬਾਅਦ ਅਮਰੀਕਾ ਦੇ ਵਿੱਚ ਪਹੁੰਚਦਾ ਹੈ। ਪਰਿਵਾਰ ਨੂੰ ਹੌਸਲਾ ਹੁੰਦਾ ਹੈ, ਬੱਚੇ ਨੂੰ ਹੌਸਲਾ ਹੁੰਦਾ ਵੀ ਮੈਂ ਪਹੁੰਚ ਗਿਆ, ਹੁਣ ਮੇਰੀ ਜ਼ਿੰਦਗੀ ਹੋ ਸਕਦਾ ਥੋੜੀ ਸੌਖੀ ਹੋਵੇ। ਪਰ ਇੱਕ ਰਾਤ, ਇੱਕ ਦਿਨ ਐਸਾ ਚੜ੍ਹਦਾ ਹੈ ਜਿਸ ਦਾ ਦਿਨ ਚੜ੍ਹਦਿਆਂ ਹੀ ਉਹਨਾਂ ਨੂੰ ਉੱਥੋਂ ਤੋਰਿਆ ਜਾਂਦਾ ਹੈ ਔਰ ਸਿੱਧਾ ਜਿਹੜਾ ਜਹਾਜ਼ ਹੈ ਇੱਕ ਰਸਤੇ ਦੇ ਵਿੱਚ ਸਟੇ ਕਰਨ ਤੋਂ ਬਾਅਦ, ਜਿੱਥੇ ਤੇਲ ਪਾਣੀ ਚੈੱਕ ਕਰਨ ਤੋਂ ਬਾਅਦ ਦੁਬਾਰੇ ਉਡਾਨ ਭਰਦਾ ਤੇ ਅੰਮ੍ਰਿਤਸਰ ਲਿਆ ਕੇ ਉਤਾਰ ਦਿੱਤਾ ਜਾਂਦਾ ਹੈ। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਹਰਿਆਣਾ ਦੇ ਇਸ ਛੋਟੇ ਜਿਹੇ ਪਿੰਡ ਦੇ ਵਿੱਚ, ਜਿੱਥੇ ਦਾ ਛੋਟਾ ਜਿਹਾ ਕਿਸਾਨ ਆਪਣੇ ਬੱਚਿਆਂ ਦੇ ਸੁਪਨੇ ਪੂਰੇ ਕਰਨ ਦੇ ਲਈ ਆਪਣਾ ਸਭ ਕੁਝ ਦਾਅ ਤੇ ਲਾ ਕੇ ਵਿਦੇਸ਼ ਭੇਜਣ ਦੇ ਲਈ ਉਹਨੂੰ ਜਿਹਨੇ ਭੇਜਿਆ ਸੀਗਾ, ਪਰ ਉਹ ਵਾਪਸ ਆਉਂਦਾ ਹੈ, ਕਿਸ ਤਰ੍ਹਾਂ ਦਾ ਮਾਹੌਲ ਰਿਹਾ, ਆਓ ਉਹਨਾਂ ਦੀ ਜ਼ੁਬਾਨੀ ਸੁਣਦੇ ਹਾਂ। ਸਤਿ ਸ਼੍ਰੀ ਅਕਾਲ।
ਹਾਂਜੀ ਭਾਜੀ, ਸਤਿ ਜੀ।
ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਤੇ ਕਿੱਦਾਂ ਦਾ ਸਫ਼ਰ, ਪਹਿਲਾਂ ਤਾਂ ਪਲਾਨ ਕਿੱਦਾਂ ਬਣਿਆ ਤੁਹਾਡਾ ਵੀ ਇੰਨਾ ਆਪਣੀ ਜਾਨ ਨੂੰ ਰਿਸਕ ਦੇ ਵਿੱਚ ਪਾਉਣਾ, ਹਨਾ? ਘਰਦਿਆਂ ਨੇ ਵੀ, ਜਿਵੇਂ ਤੁਹਾਡੇ ਫਾਦਰ ਸਾਹਿਬ ਨਾਲ ਗੱਲ ਹੋਈ, ਕਹਿੰਦੇ ਬੜੀ ਮੁਸ਼ਕਲ ਨਾਲ ਅਸੀਂ ਪੈਸੇ ਵੀ ਅਰੇਂਜ ਕੀਤੇ।
ਹਾਂਜੀ।
ਤੇ ਕਿਵੇਂ ਫਿਰ ਇੰਨਾ ਵੱਡਾ ਰਿਸਕ ਲੈਣ ਦਾ ਮਨ ਬਣਾਇਆ?
10 ਲੱਖ ਰੁਪਇਆ ਸੀ ਘਰ। 10 ਲੱਖ ਰੁਪਇਆ ਜੀ ਘਰ ਸੀ ਜੀ। ਬਾਕੀ ਆਪਣਾ ਏਜੰਟ ਆਂਦਾ ਸੀ ਜੀ, ਤੁਹਾਨੂੰ ਚੁਕਵਾ ਦਾਂਗਾ ਵਿਆਜੀ। ਡੈਡੀ ਨੂੰ ਆਹ ਲਾਲਚ ਸੀ ਜੀ ਬਈ ਆਪਣਾ ਚਲੋ ਮੁੰਡਾ ਸੈੱਟ ਹੋ ਜਾਏਗਾ, ਵਿਆਜੀ ਤੇ ਦੁਬਾਰਾ ਵੀ ਉਤਰਦੇ ਰਹਿਣਗੇ। ਤੇ ਉਹ ਆਂਦਾ ਕੋਈ ਨਹੀਂ, ਆਪਣਾ ਡੈਡੀ ਘਰ ਆਏਗਾ ਤੇ ਤੇਰਾ ਗੱਲ ਕਰ ਲੇਗਾ। ਮੈਂ ਤੇ ਨਾ ਕਰ ਗਿਆ ਹਾਂ ਬਈ ਇੱਥੇ ਸਾਰਾ ਕੁਝ ਹੈ ਆਪਣਾ, ਆਪਾਂ ਬਾਹਰ ਕੀ ਕਰਨ ਜਾਣਾ। ਤੇ ਆਂਦਾ ਨਹੀਂ ਨਹੀਂ, ਜਾ ਤੂੰ ਬਾਹਰ। ਜਦੋਂ ਉਹਨੇ ਸਮਝਾਤਾ, ਏਜੰਟ ਨੇ ਫਸਾ ਲਿਆ ਜਾਲ 'ਚ, ਨਾ ਉਧਰ ਜੋਗਾ ਨਾ ਇੱਧਰ ਜੋਗਾ। ਮੈਂ ਨਾ ਕਰਤੀ ਸੀ ਏਜੰਟ ਨੂੰ, ਮੈਂ ਵੀ ਜਦੋਂ ਤੱਕ ਮੇਰੇ ਘਰਦਿਆਂ ਦਾ ਫੋਨ ਆਏਗਾ ਮੈਂ ਤਾਂ ਆਣਾ, ਮੈਂ ਇਸ ਤੋਂ ਪਹਿਲਾਂ ਨਹੀਂ ਆਣਾ। ਤੇ ਫਿਰ ਉਹ ਆਂਦਾ ਵੀ ਮੇਰੇ ਡੈਡੀ ਕੋਲੋਂ ਧੱਕੇ ਨਾਲ ਉਹਨੇ ਗੱਲ ਕਰਾਈ ਬਈ ਉਹਨੂੰ ਸੱਦ ਘਰ, ਮੈਂ ਆਪਣੀ ਭੈਣ ਕੋਲ ਸਾਂ। ਤੇ ਮੈਂ ਕਿਹਾ ਬਈ ਮੈਂ ਤਾਂ ਨਹੀਂ ਮੰਨਦਾ ਵੀ ਇੰਨਾ ਰੁਪਈਆ ਕਿੱਥੋਂ ਇਕੱਠਾ ਹੋਏਗਾ, ਡੈਡੀ ਨਹੀਂ ਕਰ ਸਕਦਾ। ਤੇ ਚਲੋ ਜੀ, ਮੈਂ 31 ਤਰੀਕ ਨੂੰ ਆਪਣੇ ਘਰ ਆ ਗਿਆ ਹਾਂ ਭੈਣ ਕੋਲੋਂ। ਤੋ ਫਿਰ ਮੇਰੇ ਡੈਡੀ ਆਂਦਾ ਵੀ ਐਵੇਂ ਐਵੇਂ ਕਰ, ਆਪਣਾ ਜਾ ਇੱਥੋਂ ਕੱਪੜੇ ਕੁਪੜੇ ਲੈ ਲੈ। ਤੇ ਮੈਂ ਆਪਣਾ ਇੱਥੋਂ ਚੱਲਣ ਲੱਗਾ ਹਾਂ, ਆਂਦਾ ਵੀ ਐਵੇਂ ਕਰ ਵੀ ਆਹ ਕੰਟਰੀ ਜਾਣਾ ਪੈਣਾ ਤੇ ਇੱਕ ਨੰਬਰ ਦੀ ਗੱਲ ਆ ਕੇ ਲੈ ਗਏ ਹਨ। ਪਾ ਦੋ ਨੰਬਰ 'ਚ ਦੇਤਾ ਮੈਨੂੰ ਭਾਜੀ ਇਹਨਾਂ।
ਤੇ ਕਿਵੇਂ ਖੁਸ਼ਪ੍ਰੀਤ, ਸ਼ੁਰੂਆਤ ਕਿੱਦਾਂ ਹੁੰਦੀ ਹੈ ਜਦੋਂ ਤੁਸੀਂ ਇੱਥੋਂ ਜਾਂਦੇ ਹੋ ਫਸਟ ਡੇ? ਕਿੰਨੀ ਤਰੀਕ ਨੂੰ ਇੱਥੋਂ ਤੁਸੀਂ ਗਏ ਸੀ? 6 ਮਹੀਨੇ ਹੋ ਗਏ ਕਹਿੰਦੇ?
ਹਾਂਜੀ ਭਾਜੀ, ਇੱਥੋਂ 6 ਮਹੀਨੇ ਹੋ ਗਏ ਨੇ ਮੈਨੂੰ ਗਏ ਨੂੰ ਤੇ 8ਵੇਂ ਮਹੀਨੇ ਗਿਆ ਹਾਂ ਮੈਂ ਜੀ ਇੱਥੋਂ।
ਅੱਛਾ, 8ਵੇਂ ਮਹੀਨੇ ਤੁਸੀਂ ਗਏ। ਪਹਿਲਾਂ ਇੱਥੋਂ ਫਿਰ ਕਿੱਥੇ ਸ਼ੁਰੂਆਤ ਹੁੰਦੀ ਹੈ ਜਦੋਂ ਤੁਸੀਂ ਘਰੋਂ ਨਿਕਲਦੇ ਹੋ ਆਪਣੇ ਪਿੰਡ ਤੋਂ, ਤਾਂ ਪਹਿਲਾਂ ਤੁਹਾਨੂੰ ਇਹ ਕਿਸ ਤਰ੍ਹਾਂ ਇਹਨਾਂ ਨੇ ਦੱਸਿਆ ਸੀਗਾ ਵੀ ਤੁਸੀਂ ਕਿਵੇਂ ਜਾਣਾ, ਉਸੇ ਤਰੀਕੇ ਨਾਲ ਗਏ ਜਾਂ ਫਿਰ ਕੁਝ ਚੇਂਜ ਕੀਤਾ ਗਿਆ?
ਚੇਂਜ, ਸਾਰਾ ਕੁਝ ਚੇਂਜ ਹੀ। ਇੱਥੋਂ ਬੰਬੇ ਗਿਆ ਜੀ, ਬੰਬੇ ਮੈਂ 2 ਦਿਨ ਬੈਠਾ ਰਿਹਾ।
ਅੱਛਾ, ਪਹਿਲਾਂ ਬੰਬੇ ਗਏ।
ਹਾਂਜੀ, ਬੰਬੇ ਗਏ, ਬੰਬੇ 2 ਦਿਨ ਬੈਠਾ ਰਿਹਾ, ਤੀਜੇ ਦਿਨ ਮੇਰੀ ਫਲਾਈਟ ਹੋ ਗਈ ਸੀ। ਜੀ, ਤੀਜੇ ਦਿਨ ਫਲਾਈਟ ਹੋਈ, ਗਵਾਨਾ ਉਤਰਿਆ ਜੀ।
ਅੱਛਾ।
ਗਵਾਨਾ ਇਹਨਾਂ ਫੋਨ ਕਰਤਾ ਜੀ, 20 ਲੱਖ ਰੁਪਏ ਦਾ ਸਿਸਟਮ ਕਰ ਲਾ ਆਪਣਾ। ਮੈਂ ਜਿੰਨੇ ਪੈਸੇ ਹਨ ਜੀ ਦੇ ਆਇਆ ਹੁਣ, ਹੁਣ ਇੰਨਾ ਰੁਪਈਆ ਕਿੱਥੋਂ ਇਕੱਠਾ ਕਰਾਂ ਦੁਬਾਰਾ? ਤੂੰ ਜਿੱਥੋਂ ਚੱਕਣਾ ਸੀ ਚੱਕ ਲੈ ਤੇ ਮੈਂ ਤੈਨੂੰ ਦੇ ਦਾਂਗਾ ਲਿਆ ਕੇ। ਹਾਂ। ਜੋ ਰੁਪਈਆ ਮੂੰਹ ਤੇ ਕਰਵਾ ਦੇ ਡੈਡੀ ਦੇ ਬਈ ਮੈਂ ਇੱਥੋਂ ਚੁਕਵਾਣਾ ਹੈ। ਹਾਂ। ਤੇ ਆਂਹਦਾ ਨਹੀਂ, ਨਹੀਂ ਮਿਲਦਾ ਪਿਆ ਵਿਆਜੀ ਵੀ ਕੋਈ। ਹਾਂ। ਤੇ ਆਂਹਦਾ ਕਰ ਜਿੱਥੋਂ ਮਰਜ਼ੀ ਕਰ ਫੋਨ। ਮੈਂ ਘਰ ਫੋਨ ਕੀਤਾ, ਮੈਂ ਨਹੀਂ ਜਾਣਾ ਗਾ। ਹਾਂ। ਮੈਂ ਤਾਂ ਵਾਪਸ ਆਉਣ ਲੱਗਾ ਜੀ। ਡੈਡੀ ਆਂਹਦਾ ਹੁਣ ਪਾਣੀ 'ਚ ਪੈਰ ਧਰ ਹੀ ਲਿਆ, ਗੰਦਾ ਹੋ ਹੀ ਗਿਆ ਪੈਰ। ਆਂਹਦਾ ਇੱਕ ਵਾਰੀ ਜਾ ਆ, ਤੋੜ ਤੱਕ ਵੇਖ ਆ, ਬਈ ਸੈਟਲ ਹੋ ਗਿਆ ਠੀਕ, ਪੈਸਿਆਂ ਦੀ ਜ਼ਿੰਮੇਵਾਰੀ ਮੇਰੇ ਤੇ ਛੱਡ ਦੇ। ਪੈਸਾ ਜਿੱਥੋਂ ਮਰਜ਼ੀ ਇਕੱਠਾ ਕਰਾਂ ਮੈਂ, ਉਹ ਟੈਨਸ਼ਨ ਨਾ ਲਈਂ। ਚਲੋ ਜੀ, ਇਹਨਾਂ ਨੂੰ ਮੈਂ 15 ਲੱਖ ਰੁਪਈਆ ਦੇ ਤਾ ਸੀ। 15 ਇੱਕ ਦਿੱਤਾ, 5 ਇੱਕ ਦਿੱਤਾ, 20 ਪੂਰਾ ਕਰਤਾ ਸੀ। ਤੇ ਕੀਤਾ ਜੀ 20 ਪੂਰਾ ਇਹਨਾਂ ਦਾ। ਫੇਰ ਮੈਨੂੰ 7 ਕੁ ਕਿਲੋਮੀਟਰ ਅਗਾਂਹ ਚਲਾ ਕੇ ਇੱਕ ਦੇਸ਼ 'ਚ ਬਿਠਾ ਤਾ ਇਹਨਾਂ ਟੈਕਸੀ 'ਚ। ਅੱਛਾ। ਤੇ ਉੱਥੇ ਮੇਰੇ ਕੋਲੋਂ 3 ਕੁ ਲੱਖ ਰੁਪਈਆ ਇਹਨਾਂ ਮੰਗਿਆ ਫੇਰ, ਬਈ ਤੇਰੀ ਪੇਮੈਂਟ ਹੋਏਗੀ ਹੌਲੀ ਹੌਲੀ, ਤਾਂ ਹੀ ਅੱਗੇ ਜਾਏਗਾ, ਤਾਂ ਹੀ ਚੈਨ ਬਣੇਗੀ ਸਾਡੀ।
ਉੱਥੋਂ ਤੱਕ ਤੁਸੀਂ 15 ਦੇ ਤਾ ਤੇ ਉਸ ਤੋਂ ਬਾਅਦ ਤੁਹਾਡੇ ਤੋਂ 3 ਲੱਖ ਰੁਪਏ ਫੇਰ ਅੱਗੇ ਜਾ ਕੇ, ਹੈਂ, ਮੰਗਿਆ
ਫੇਰ ਮੰਗਿਆ ਨਾ, 20 ਲੱਖ ਰੁਪਈਆ ਪੂਰਾ ਕਰਕੇ 3 ਲੱਖ ਹੋਰ ਮੰਗਿਆ। ਐਵੇਂ ਜੀ ਹੌਲੀ ਹੌਲੀ ਕਰਦੇ ਸਿਟੀ ਤੱਕ ਅੱਪੜ ਗਿਆ ਮੈਂ, ਜੰਗਲ ਕੱਟ ਕੁੱਟ ਕੇ ਸਾਰਾ।
ਜੰਗਲ ਦਾ ਰਸਤਾ ਹੀ ਕਿਸ ਤਰ੍ਹਾਂ ਦਾ ਸੀਗਾ ਉੱਥੇ? ਕੋਈ ਜਿਵੇਂ ਤੁਸੀਂ ਕਿਹਾ ਵੀ ਹੁਣੇ ਗੱਡੀ ਟੈਕਸੀ 'ਚ ਗਏ, ਜੰਗਲ ਦਾ ਰਸਤਾ ਕਿਹੜਾ ਸੀ?
ਜੰਗਲ ਦਾ ਜੀ ਰਸਤਾ ਬਸ ਪੈਦਲ ਸੀ ਆਪਣਾ, ਖਾ ਲਿਆ ਪੀ ਲਿਆ ਜੀ, ਨਹੀਂ ਖਾਧਾ ਭੁੱਖੇ ਸੋ ਗਏ।
ਕਿੰਨੇ ਦਿਨ ਲੱਗੇ ਜੰਗਲ ਦੇ ਵਿੱਚ ਤੁਹਾਨੂੰ?
ਹਾਂਜੀ, ਮੈਨੂੰ ਲੱਗ ਗਿਆ ਹਫ਼ਤਾ ਜੀ ਜੰਗਲ 'ਚ। ਮੈਨੂੰ ਘਰ ਬਿਠਾ ਤਾ ਸੀ, ਇਹਨਾਂ ਦੀ ਪੇਮੈਂਟ ਨਹੀਂ ਗਈ ਕਿਤੇ ਜੀ। ਉਹ ਡੋਂਕਰ ਮਾੜਾ ਜਿਹਾ ਹੈ ਸੀ ਜੀ, ਉੱਥੇ ਹਫ਼ਤਾ ਕੁ ਬੈਠਾ ਰਿਹਾ ਜੀ, ਮੈਨੂੰ ਮਾਰਦਾ ਰਿਹਾ ਉਹ ਡੋਂਕਰ।
ਅੱਛਾ, ਮਾਰਿਆ ਵੀ ਤੁਹਾਨੂੰ?
ਹਾਂਜੀ, ਕਦੀ ਤਲਵਾਰ ਕੱਢ ਲਿਆਂਦਾ, ਕਦੀ ਕੁਛ। ਉਹਦੇ ਘਰ ਦੇ ਬੜੇ ਵਧੀਆ ਹਨ ਜੀ, ਕਈ ਵਧੀਆ ਮਿਲਦੇ ਨੇ, ਕਈ ਮਾੜੇ ਮਿਲਦੇ ਨੇ। ਦੁਨੀਆਦਾਰੀ ਦੋ ਤਰ੍ਹਾਂ ਦੀ ਏ, ਇੱਕ ਤਰ੍ਹਾਂ ਦੀ ਤਾਂ ਹੈ ਨਹੀਂ। ਚਲੋ ਜੀ, ਅਸੀਂ ਆਪਣਾ ਉੱਥੇ ਉਹਨਾਂ ਨੇ ਖਾਣਾ ਖਵਾਇਆ ਆਂਟੀ ਨੇ ਸਾਨੂੰ ਛੁਪ ਛੁਪ ਕੇ, ਬਈ ਖਾ ਲਓ, ਉਹ ਆ ਗਿਆ ਤੇ ਫਿਰ ਮਾਰੇਗਾ ਤੁਹਾਨੂੰ। ਤੇ ਆਂਟੀ ਨੇ ਧੂਣੀ ਬਾਲੀ ਸੀ, ਪੰਜ ਮੁੰਡੇ ਹਾਂ ਅਸੀਂ, ਗੋਲ ਧਾਰਾ ਬੈਠੇ ਹਾਂ, ਮੱਛਰ ਬਹੁਤ ਸੀ ਉੱਥੇ। ਕੱਪੜੇ ਹੈ ਨਹੀਂ ਸੀ ਸਾਡੇ ਕੋਲ। ਅੱਛਾ। ਤੇ ਕੱਪੜੇ ਲਾਹ ਕੇ ਬੈਠੇ ਹਾਂ। ਆਇਆ ਜੀ, ਪਹਿਲਾਂ ਅੱਗ ਨੂੰ ਲੱਤ ਮਾਰੀ ਉਹਨੇ, ਮੇਰੇ ਗਲ ਪੈ ਗਿਆ। ਮੈਨੂੰ ਆਂਹਦਾ, "No money, no money, tomorrow, tomorrow, tomorrow." ਮੈਂ ਜੀ ਯਾਰ ਔਖਾ ਕੰਮ ਏ, ਨਾ ਫੋਨ ਸਾਡੇ ਕੋਲ, ਨਾ ਕੁਛ, ਨਾ ਘਰ ਫੋਨ ਕਰਨ ਜੋਗੇ, ਨਾ ਜੀ ਬਾਹਰ ਫੋਨ ਕਰਨ ਜੋਗੇ, ਬਈ ਇੱਥੇ ਫਸੇ ਆਂ, ਇੱਥੋਂ ਭੱਜ ਸਕਨੇ ਆਪਾਂ। ਤੇ ਫੇਰ ਜੀ ਔਖਾ ਕੰਮ ਸੀ, ਫੇਰ ਆਪਾਂ ਨਾ ਉੱਥੋਂ ਭੱਜੇ, ਮਾਰਿਆ ਉਹਨੇ ਮੈਨੂੰ ਤੇ ਮੈਂ ਤੇ ਫੜ ਲਿਆ ਸੀ। ਇੱਕ ਵਾਰੀ ਹੁੰਦਾ ਭਾਜੀ ਗਲ ਨੂੰ ਪੈਂਦਾ, ਦੋ ਵਾਰੀ ਹੁੰਦਾ, ਛੱਡ ਦਿੰਦੇ ਆਪਾਂ, ਚੱਲ ਬਈ ਵੱਡਾ ਆਪਣੇ ਕੋਲੋਂ, ਚੱਲ ਦੋ ਚਪੇੜਾਂ ਮਾਰ ਹੀ ਲਏਗਾ, ਕੀ ਹੋ ਜਾਏਗਾ। ਜਦੋਂ ਪੰਜ
ਨਾਲੇ ਬੇਗਾਨੇ ਮੁਲਕ 'ਚ ਵੈਸੇ ਵੀ ਤੁਹਾਨੂੰ ਡਰ ਹੁੰਦਾ ਵੀ ਇੱਥੋਂ ਅੱਗੇ ਵੀ ਜਾਣਾ, ਉਹਨੇ ਬੰਦੇ ਨੇ ਕੱਢਣਾ ਤਾਂ ਉਹਦੇ ਨਾਲ ਤੁਸੀਂ ਵਿਗਾੜ ਨਹੀਂ ਸਕਦੇ।
ਫੇਰ ਪੰਜਵੀਂ ਵਾਰੀ ਹੱਥੀਂ ਪੈਣ ਲੱਗਾ ਸੀ ਸਾਡੇ। ਮੈਂ ਫੜ ਲਿਆ ਬਈ ਆਹ ਕੀ ਤੇਰਾ, ਟਰਾਂਸਲੇਸ਼ਨ 'ਚ ਉਹਦੇ ਫੋਨ 'ਚ ਆਖਿਆ ਮੈਂ, ਕੀ ਤੇਰਾ ਵਿਵਹਾਰ ਹੈ ਬਈ, ਤੈਨੂੰ ਪੈਸੇ ਦਿੱਤੇ ਨਹੀਂ ਦਿੱਤੇ, ਉਹ ਸਾਡੇ ਨਾਲ ਨਹੀਂ ਮਤਲਬ ਹੈ। ਉਹ ਆਪਣੇ ਪਿੱਛੇ ਕਰ, ਸਾਨੂੰ ਇੱਥੋਂ ਕਢਵਾ, ਅਸੀਂ ਨਹੀਂ ਤੇਰੇ ਕੋਲ ਰਹਿਣਾ।
ਇਹ ਕਿਹੜੀ ਜਗ੍ਹਾ ਦੀ ਗੱਲ ਤੁਸੀਂ ਸੁਣਾ ਰਹੇ ਹੋ?
ਪਨਾਮਾ ਵਿੱਚ ਹੀ ਜੀ ਹਫ਼ਤਾ ਬੈਠਾ ਮੈਂ।
ਪਨਾਮਾ?
ਹਾਂਜੀ, ਪਨਾਮਾ ਦੇ ਵਿੱਚ ਬੈਠਾ ਹਾਂ ਹਫ਼ਤਾ। ਤੇ ਉੱਥੇ ਜੀ ਆਪਣਾ ਉਹਨੇ ਸਾਨੂੰ ਕੁੱਟਿਆ ਤੇ ਫਿਰ ਉਹਦੀ ਜਨਾਨੀ ਵੱਲੋਂ ਤਰਸ ਆਉਂਦਾ ਸੀ ਸਾਨੂੰ ਜੀ। ਇੱਕ ਆਪਣੀ ਭੈਣ ਹੈ ਜੀ, ਇੱਕ ਮਾਂ ਹੈ, ਉਹਨੂੰ ਵੀ ਅਸੀਂ ਆਪਣੀ ਮਾਂ ਮੰਨ ਲਿਆ ਸੀ ਛੋਟੀ ਜੀ। ਤੇ ਚਲੋ ਜੀ, ਇੱਕ ਮਾਂ ਦੇ ਮੂੰਹ ਆ, ਦੋ ਮੂੰਹ ਹੋ ਜਾਣਗੇ, ਕੋਈ ਨਹੀਂ। ਉਹ ਆਂਦੀ ਮਾਰੋ ਇਹਨੂੰ ਜਿੰਨਾ ਮਾਰਿਆ ਜਾਂਦਾ ਜੀ। ਤੇ ਅਸੀਂ ਫਿਰ ਸ਼ਰਮ ਕਰ ਗਏ ਹਾਂ ਬਈ ਬੱਚੇ ਨੇ ਛੋਟੇ ਛੋਟੇ ਤੇ ਕੀ ਮਾਰਨਾ ਹੈ, ਬੱਚਿਆਂ ਨੂੰ ਪਾਲਣਾ ਇਹਨੇ, ਸਾਡੇ ਵਿੱਚੋਂ ਹੀ ਇਹਨੇ ਪੈਸੇ ਕੱਢਣੇ ਨੇ। ਤੇ ਪੰਜਵੀਂ ਵਾਰੀ ਮੈਨੂੰ ਇਹਨੇ ਫੜਿਆ ਜੀ, ਮੈਂ ਪੈ ਗਿਆ ਇਹਨੂੰ ਜੀ। ਫਿਰ ਪੈ ਗਿਆ, ਦੂਜਾ ਮੁੰਡਾ ਛਡਾਉਂਦਾ ਸੀ, ਮੈਂ ਮਾਤਾ ਨੂੰ ਵੀ ਕੁੱਟਦਾ ਤੇ ਆਪਾਂ ਨੂੰ ਵੀ ਕੁੱਟਦਾ, ਇਹਦਾ ਮਸਲਾ ਵੇਖੀ ਕੀ ਕਰਦਾ ਹੈ। ਆ ਤਲਵਾਰ ਲੈ ਕੇ ਸਾਡੇ ਮਗਰ ਲੱਗ ਗਿਆ, ਮੈਂ ਪਨਾਮਾ ਦੇ ਵਿੱਚ ਵੜ ਗਿਆ ਹਾਂ। ਪਨਾਮਾ ਦੇ ਪੰਜ ਮੁੰਡੇ ਮੈਂ ਬਿਠਾ ਲਏ, ਮੈਂ ਵੀ ਬੋਲਿਓ ਨਾ ਕੁਛ, ਜਦੋਂ ਆਏਗਾ ਫਿਰ ਫੜ ਲਾਂਗੇ, ਨਾ ਆਇਆ ਤੇ ਆਪਾਂ ਭੱਜ ਜਾਂਗੇ ਇੱਥੋਂ। ਸਾਡੇ ਫੋਨ ਉਹਦੇ ਕੋਲ, ਪਾਸਪੋਰਟ ਉਹਦੇ ਕੋਲ, ਸਾਰਾ ਕੁਝ ਜੀ। ਫਿਰ ਅਸੀਂ ਆਪਣਾ ਉੱਥੋਂ ਫਿਰ ਦੁਬਾਰਾ ਉਹਦੇ ਕੋਲ ਗਏ ਬਈ ਪਾਸਪੋਰਟ ਫੋਨ ਦੇ ਸਾਡੇ, ਅਸੀਂ ਚੱਲੇ ਆ। ਤੇ ਉਹ ਆਂਦਾ ਨੋ ਫੋਨ ਨਾ ਪਾਸਪੋਰਟ। ਤੇ ਫਿਰ ਉਹਨੇ ਨਾ ਫੋਨ ਥੱਲੇ ਧਰ ਕੇ ਮਾਰਨ ਲੱਗਾ ਸੀ ਇੱਟ। ਮੇਰਾ ਫੋਨ ਟੁੱਟ ਗਿਆ ਤੇ ਦੂਜੇ ਮੁੰਡਿਆਂ ਦੇ ਚਾਰ ਬਚ ਗਏ ਹਨ। ਤੇ ਫਿਰ ਉਸ ਤੋਂ ਬਾਅਦ ਮੈਂ ਉਹਨੂੰ ਫਿਰ ਦੁਬਾਰਾ ਫੋਨ ਖੋਹਣ ਲੱਗਾ, ਫਿਰ ਪੈ ਗਿਆ ਮੈਨੂੰ। ਬਈ ਆਹੀ ਮੁੰਡਾ ਸ਼ਰਾਰਤੀ ਜ਼ਿਆਦਾ, ਦੂਜੇ ਦੇ ਸ਼ਰੀਫ ਨੇ। ਬਈ ਜਦੋਂ ਫੋਨ ਹੀ ਟੁੱਟ ਗਿਆ ਤੇ ਪਿੱਛੋਂ ਘਰਦਿਆਂ ਨਾਲ ਗੱਲ ਕਿਵੇਂ ਹੋਏਗੀ? 2 ਮਹੀਨੇ ਤਾਂ ਗੱਲ ਨਹੀਂ ਹੋਈ ਘਰ ਮੇਰੇ ਬਈ ਕਿੱਥੇ ਆ ਕਿੱਥੇ ਨਹੀਂ।
ਅੱਛਾ, 2 ਮਹੀਨੇ ਫਿਰ ਘਰਦਿਆਂ ਨੇ ਇਹਨਾਂ ਨੇ ਏਜੰਟ ਨਾਲ ਕੰਟੈਕਟ ਕੀਤਾ ਹੋਣਾ, ਤੁਹਾਡੇ ਮੰਮੀ ਨੇ, ਡੈਡੀ ਨੇ? ਬਹੁਤ ਟੈਨਸ਼ਨ ਚ ਰਹੇ ਹੋਣੇ 6 ਮਹੀਨੇ ਦਾ।
ਹਾਂ ਜੀ। ਹਾਂਜੀ, 6 ਮਹੀਨੇ ਆਪਣਾ ਟੈਨਸ਼ਨ 'ਚ ਹਾਂ। ਤੇ ਆਪਣਾ ਕਦੀ ਕਿੱਧਰ ਕਦੀ ਕਿੱਧਰ।
ਫਿਰ ਤੁਸੀਂ ਮੈਕਸੀਕੋ ਪਹੁੰਚੇ ਪਨਾਮਾ ਤੋਂ ਬਾਅਦ?
ਹਾਂਜੀ, ਮੈਕਸੀਕੋ ਪਹੁੰਚੇ ਹਾਂ ਜੀ।
ਉੱਥੋਂ ਫਿਰ ਬਾਈ ਰੋਡ ਜਾਂ ਕਿਵੇਂ ਜਾਣਾ?
ਬਾਈ ਰੋਡ ਟੈਕਸੀ ਜੀ।
ਉਹਦੇ ਲਈ ਕਿੰਨਾ ਕੁ ਸਮਾਂ ਲੱਗ ਗਿਆ ਫਿਰ ਤੁਹਾਨੂੰ?
6 ਮਹੀਨੇ ਲੱਗ ਗਏ ਟੋਟਲ ਜੀ।
ਅੱਛਾ, ਤੇ ਫਿਰ ਮੈਕਸੀਕੋ ਵੀ ਰੁਕੇ ਕਿ?
ਕੰਧ ਤੱਕ ਉੱਥੇ ਜੀ 4-5 ਦਿਨ ਰੁਕੇ ਹਾਂ ਜੀ। ਬਸ ਉਸ ਤੋਂ ਬਾਅਦ ਟੁਰ ਪਏ ਹਾਂ। ਉੱਥੇ ਕੱਪੜੇ ਕੁਪੜੇ ਲਏ ਹਨ ਘਰੋਂ ਪੈਸੇ ਮੰਗਵਾ ਕੇ ਮੁੰਡੇ ਦੇ। ਤੇ ਮੈਂ ਆਪਣੇ ਘਰਦਿਆਂ ਨੂੰ ਤਾਂ ਨਹੀਂ ਤੰਗ ਕੀਤਾ ਸੀ, ਸਾਡੇ ਕੋਲ ਹੈ ਤੇ ਹੈ ਨਹੀਂ ਹੁਣ ਕੁਛ ਜੀ। ਤੇ ਉਹਦੇ ਡੈਡੀ ਨੇ ਆਖਿਆ ਸੀ ਕੋਈ ਚੱਕਰ ਨਹੀਂ, ਉਹ ਨਾ ਕਰ, ਆਪਣੇ ਘਰਦਿਆਂ ਨੂੰ ਨਾ ਤੰਗ ਕਰ, ਮੈਂ ਹੈ ਵਾਂ। ਬਈ ਮੈਂ ਕਰ ਦਾਂਗਾ ਤੇਰਾ ਹਿੱਲਾ। ਇਹਨੇ 10,000 ਰੁਪਇਆ ਪਾਇਆ ਸੀ। 10,000 ਰੁਪਇਆ ਨਾਲ ਦੋ ਦੋ ਜੋੜੇ ਬੂਟ ਆਏ ਹਨ। ਬਸ ਜੀ, ਆ ਬੂਟ ਵੀ 800-900 ਰੁਪਏ ਦੇ ਬੂਟ ਨੇ ਇੰਡੀਆ ਦੇ ਹਿਸਾਬ ਨਾਲ। ਤੇ ਉਸ ਤੋਂ ਬਾਅਦ ਆਪਣਾ ਉੱਥੋਂ ਚੱਲੇ ਦੁਬਾਰਾ ਫੇਰ। ਬਸ ਜੀ, ਉੱਥੋਂ ਆਪਣਾ 9000 ਰੁਪਇਆ ਫਿਰ ਅਸੀਂ ਬੈਠੇ ਬੈਠੇ 2 ਮਹੀਨੇ ਜਿੱਥੇ ਬੈਠੇ ਹਾਂ ਉੱਥੇ 2 ਲੱਖ ਰੁਪਇਆ ਆਪਣਾ ਖਾ ਗਏ ਹਾਂ ਉਹਦੇ ਘਰ ਦਾ। ਤੇ ਰੋਟੀ ਰਾਟੀ ਪਕਾਈ।
ਮੈਕਸੀਕੋ ਕਿੰਨੇ ਦਿਨ ਲੱਗ ਗਏ ਤੁਹਾਡੇ?
ਹਫਤਾ ਲੱਗਾ ਸੀ ਜੀ।
ਅੱਛਾ।
ਹਾਂਜੀ, ਹਫਤਾ ਲੱਗਾ ਸੀ ਉੱਥੇ, ਹਫਤੇ ਚ ਬਹਿ ਗਏ ਹਾਂ ਉੱਥੇ। ਤੇ ਆਪਣਾ ਫਿਰ ਸਾਨੂੰ ਅੱਗੇ ਇੱਕ ਓਏ ਆਪਣਾ ਹਰਮਨ ਸਿੱਲੋ, ਉੱਥੇ ਮਾਫੀਆ ਨੇ ਚੱਕ ਲਿਆ ਸੀ ਸਾਨੂੰ। ਅੱਛਾ। ਹਾਂਜੀ, ਉੱਥੇ ਮਾਫੀਆ ਨੇ ਚੱਕ ਲਿਆ ਸੀ ਸਾਨੂੰ।
ਇਹ ਜਿਹੜਾ ਮਾਫੀਆ ਪੈਂਦਾ, ਇਹ ਹਮੇਸ਼ਾ ਪਹਿਲਾਂ ਆਪਾਂ ਦੇਖਦੇ ਹੁੰਦੇ ਹਾਂ, ਫਿਲਮ 'ਚ ਵੀ ਉਹਨਾਂ ਨੇ ਗੱਲ ਕੀਤੀ ਹੈ, ਇਹ ਮੈਕਸੀਕੋ 'ਚ ਹੁੰਦਾ ਹੈ?
ਹਾਂਜੀ, ਉੱਥੇ ਹੀ ਹੁੰਦਾ ਹੈ।
ਉਹ ਫਿਰ ਕੀ ਕਰਦੇ ਆ?
ਫੜ ਲੈਂਦੇ ਨੇ, ਟੌਰਚਰ ਕਰਦੇ ਨੇ, ਕਰੰਟ ਲਵਾਉਂਦੇ ਨੇ।
ਮਾਫੀਆ, ਤੁਹਾਨੂੰ ਵੀ ਉਸ ਦੇ ਵਿੱਚ ਫੜਿਆ ਗਿਆ?
ਹਾਂਜੀ।
ਹਾਂ, ਉਹ ਫਿਰ ਕਾਹਤੋਂ ਇਹ ਕਰਦੇ ਆ ਇਦਾਂ?
ਹਾਂਜੀ।
ਹਾਂਜੀ।
ਜਿਹੜਾ ਮਾਫੀਆ ਹੁੰਦਾ, ਉਹ ਮਤਲਬ ਕਿਉਂ ਇਸ ਤਰ੍ਹਾਂ ਕਰਦੇ ਆ? ਕੋਈ ਮੰਗਦੇ ਆ ਜਾਂ?
ਹਾਂਜੀ, ਉਹ $1000 ਮੰਗਦੇ ਨੇ ਇੱਕ ਬੰਦੇ ਕੋਲੋਂ, 1.5 ਲੱਖ ਰੁਪਇਆ ਪਿੰਡ ਦਾ।
ਅੱਛਾ, ਉਹ ਅਲੱਗ ਹੀ ਉਹਨਾਂ ਨੇ ਆਪਣਾ ਕੋਈ ਸਿਸਟਮ ਬਣਾਇਆ ਹੋਇਆ ਉੱਥੇ, ਹਾਂ?
ਹਾਂਜੀ, ਫੈਕਟਰੀ ਬਣਾਈ ਹੋਈ ਹੈ ਇੱਕ, ਉਹਦੇ ਵਿੱਚ ਜਾ ਕੇ ਸੱਟਦੇ ਨੇ, ਨਾ ਕਿਸੇ ਨੂੰ ਪਤਾ ਹੈ ਜੀ ਉੱਥੇ ਕੀ ਹੈ ਕੀ ਨਹੀਂ। ਹਾਂਜੀ।
ਤੇ ਉਹਦੇ ਵਿੱਚ ਫਿਰ ਤੁਹਾਨੂੰ ਕਿੰਨੇ ਦਿਨ ਉਹਨਾਂ ਨੇ ਰੱਖਿਆ ਮਾਫੀਆ ਨੇ ਜਿਹੜਾ ਤੁਸੀਂ
ਮਾਫੀਆ ਨੇ ਜੀ ਬਸ ਉੱਥੇ ਰੱਖਿਆ 10 ਦਿਨ ਜੀ, ਟੌਰਚਰ ਕਰਦੇ ਰਹੇ, ਕਦੀ ਕਰੰਟ ਲਾ ਲਿਆ, ਕਦੀ ਵੀ ਟੌਰਚਰ ਹੀ, ਵੀ ਪੈਸੇ ਮਿਲ ਜਾਣ। ਤੇ ਫਿਰ ਉਸ ਤੋਂ ਬਾਅਦ ਆਪਣਾ ਉੱਥੋਂ ਚੱਲੇ ਜੀ। 10 ਦਿਨਾਂ ਬਾਅਦ ਆਪਾਂ ਬਾਰਡਰ ਵੱਲ ਚੱਲੇ ਹਾਂ ਤੇ ਫਿਰ ਇੱਕ ਮਾਫੀਆ ਨੇ ਚੱਕ ਲਿਆ ਸੀ ਫਿਰ ਦੁਬਾਰਾ, ਉੱਥੇ $1000 ਮੰਗਦਾ ਸੀ ਫਿਰ ਦੁਬਾਰਾ।
ਫਿਰ ਉਹਨੂੰ ਤੁਸੀਂ ਕਿੰਨੇ ਦਿੱਤੇ ਮਾਫੀਆ ਨੂੰ?
ਮਾਫੀਆ ਨੇ ਆਪੇ ਹੀ ਉਹਨਾਂ ਨੇ ਨਿਬੇੜਿਆ ਸੀ, ਮੈਂ ਤੇ ਘਰੋਂ ਦੇ ਕੇ ਗਿਆ ਹਾਂ ਸਾਰਾ ਕੁਝ।
ਅੱਛਾ, ਜਿਹੜਾ ਤੁਹਾਡਾ ਏਜੰਟ ਸੀ ਉਹਨਾਂ ਨੇ ਮਾਫੀਆ ਨੂੰ ਪੈਸੇ ਦਿੱਤੇ ਹੈਂ?
ਹਾਂ, ਉਹਨੇ ਨਿਬੇੜਿਆ ਜੀ, ਜੋ ਨਿਬੇੜਿਆ ਏਜੰਟ ਨਾਲ, ਹਾਂਜੀ।
ਤੇ ਫਿਰ ਉਹ ਜਿਵੇਂ ਕਿੰਨੇ ਕਿੰਨੇ ਦਿਨ ਤੁਸੀਂ ਕਹਿੰਦੇ ਰਹੇ ਮਾਫੀਆ ਨੇ ਜਿਹੜਾ ਤੁਹਾਨੂੰ ਫੜ ਕੇ ਰੱਖਿਆ?
10 ਦਿਨ ਮਾਫੀਆ ਕੋਲ ਰਹੇ ਹਾਂ ਜੀ।
ਤੇ ਫਿਰ 10 ਦਿਨਾਂ ਚ ਉਹਨਾਂ ਨੇ ਕੁਝ ਖਾਣ ਨੂੰ ਜਾਂ ਕੁਝ ਦਿੱਤਾ ਤੁਹਾਨੂੰ?
ਜੀ ਬਸ ਦਾਲ ਪਾਣੀ ਵਿੱਚ, ਕਦੀ ਰੋਟੀ ਪਾਣੀ ਵਿੱਚ ਭਿਉਂ ਭਿਉਂ ਕੇ ਦੇ ਦਿੰਦੇ ਹਨ। ਜੀ, ਲੈਟਰਿੰਗਾਂ ਲੂਟਰਿੰਗਾਂ ਸਾਫ਼ ਆਪਾਂ ਹੀ ਕਰਦੇ ਰਹੇ ਹਾਂ ਉੱਥੇ। ਹਾਂਜੀ।
ਉਹਨਾਂ ਨੇ ਤੁਹਾਨੂੰ ਫਿਰ ਕਿਤੇ ਕੋਈ ਉਹ ਬਣਾਇਆ, ਕਿੱਥੇ ਬੰਦ ਕੀਤਾ ਹੋਇਆ ਸੀ?
ਹਾਂਜੀ।
ਬੰਦ ਕਿੱਥੇ ਕਰ ਦਿੰਦੇ ਆ ਉਹ?
ਬੰਦ ਉੱਥੇ ਜੀ ਇੱਕ ਫੈਕਟਰੀ ਹੈ, ਜਿਵੇਂ ਸੈਲਰ ਹੈ ਆਪਣਾ, ਉੱਥੇ ਬੰਦ ਕਰ ਦਿੰਦੇ ਨੇ ਜੀ। ਜੀ ਪਤਾ ਹੀ ਨਹੀਂ ਲੱਗਦਾ ਜੀ ਲੋਕਾਂ ਨੂੰ ਬਈ ਇੱਥੇ ਪਏ ਨੇ ਨਹੀਂ ਪਏ। ਉੱਥੇ ਟ੍ਰੇਨ ਲੰਘਦੀ ਕੋਲੋਂ, ਬਸ ਟ੍ਰੇਨ ਦੀ ਆਵਾਜ਼ ਆਉਂਦੀ ਅੰਦਰੋਂ, ਹੋਰ ਕਿਸੇ ਦੀ ਨਹੀਂ ਜੀ।
ਤੇ ਫਿਰ ਉਸ ਤੋਂ ਬਾਅਦ ਫਿਰ 10 ਦਿਨਾਂ ਬਾਅਦ ਤੁਹਾਨੂੰ ਉੱਥੋਂ ਛੱਡਿਆ ਗਿਆ ਹੈ?
10 ਦਿਨਾਂ ਬਾਅਦ ਉੱਥੋਂ ਛੱਡਿਆ ਗਿਆ ਸਾਨੂੰ ਜੀ। 10 ਦਿਨਾਂ ਬਾਅਦ ਆਪਣਾ ਉੱਥੋਂ ਬਾਹਰ ਨਿਕਲੇ ਤੇ ਉੱਥੇ ਆਪਣਾ 10 ਦਿਨਾਂ ਬਾਅਦ ਬਾਹਰ ਨਿਕਲੇ ਆਪਣਾ ਉੱਥੋਂ, ਫਿਰ ਅੱਗੇ ਮਾਫੀਆ ਨੂੰ ਫੜ ਲਿਆ, $1000 ਉਹਦਾ ਦੇਣਾ ਸੀ ਇਹਨਾਂ ਨੇ।
ਕਿੰਨੇ ਕੁ ਮਾਫੀਆ ਇਸ ਤਰ੍ਹਾਂ ਦੇ ਹੈਗੇ ਆ ਕਿ ਉਹਨਾਂ ਨੇ ਜਿਹੜੇ ਵਾਰ-ਵਾਰ, ਜਿਹੜੇ ਪੰਜਾਬ ਦੇ ਹੀ ਹੋਣਗੇ ਨੌਜਵਾਨ ਤਾਂ ਜ਼ਿਆਦੇ? ਜਾਂ ਹਰਿਆਣਾ ਦੇ ਜਾਂ ਆਪਣੇ ਪੰਜਾਬੀ ਜਿਵੇਂ ਆਪਾਂ ਕਹਿ ਸਕਦੇ।
ਹਾਂਜੀ, ਦੋ ਤਿੰਨ। ਹਾਂਜੀ, ਦੋ ਦੋ ਕੰਟਰੀਆਂ 'ਚ ਮਾਫੀਆ ਹੁੰਦਾ, ਤੀਜੀ ਕੰਟਰੀ 'ਚ ਨਹੀਂ ਹੁੰਦਾ ਜੀ। ਇੰਨਾ ਇਲਾਕਾ ਹੁੰਦਾ ਜੀ, ਜਿੰਨਾ ਅੰਮ੍ਰਿਤਸਰ ਇਲਾਕਾ ਹੈ, ਇੰਨਾ ਇੰਨਾ ਉਹਨਾਂ ਦਾ ਹੈ, ਬਾਕੀ ਦੂਜਿਆਂ ਦਾ ਹੈ। ਅੱਗੇ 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 ਫੋਟੋਆਂ ਪਹੁੰਚਾ ਦਿੰਦੇ ਨੇ।
ਵੀ ਇਹ ਬੰਦੇ ਆ ਰਹੇ ਨੇ।
ਆਹ ਬੰਦੇ ਆ ਰਹੇ ਨੇ, ਇਹਨਾਂ ਨੂੰ ਫੜਨਾ ਤੁਸੀਂ। ਤੇ ਉਹ
ਆਪਸ ਵਿੱਚ ਬਣੇ ਹੁੰਦੇ ਆ, ਪਹਿਲਾਂ ਪੈਸੇ ਲੈ ਕੇ ਛੱਡਤਾ ਤੇ ਅੱਗੇ ਫਿਰ ਜਾ ਕੇ ਦੂਜੇ ਬੰਦੇ ਨੇ ਤੁਹਾਨੂੰ ਫਿਰ ਉਹ ਕਰ ਲਿਆ, ਹਨਾ?
ਹਾਂਜੀ, ਹਾਂਜੀ।
ਫਿਰ ਉਹ ਟੌਰਚਰ ਕਰਦੇ ਰਹੇ।
ਹਾਂਜੀ।
ਤੇ ਯਾਨੀ ਕਿ ਇਹ ਸਾਰੀ ਤੁਹਾਡੀ ਜਰਨੀ ਤੋਂ ਬਾਅਦ ਤੁਸੀਂ 6 ਮਹੀਨੇ ਲੱਗ ਗਏ ਤੁਹਾਨੂੰ ਕੰਧ ਤੱਕ, ਜਿਹੜੀ ਕਿੰਨੀ ਕੁ ਉੱਚੀ ਕੰਧ ਹੁੰਦੀ ਹੈ ਜਿਹੜੀ ਉਹ?
ਕੰਧ ਤੇ ਹੈ ਹੀ ਨਹੀਂ ਸੀ ਜੀ ਉੱਥੇ। ਇੱਕ ਤਾਰਾਂ ਮਣੀਚੀਆਂ ਹਨ ਪੈਲੀ ਵਾਂਗੂ ਜੀ, ਤਾਰਾਂ 'ਚ ਧੱਕੇ ਨਾਲ ਵਾੜਿਆ ਨੇ ਜੀ। ਫਿਰ ਭੱਜ ਗਿਆ ਡੁੰਕਰ ਜੀ ਛੱਡ ਕੇ ਜਦੋਂ USA ਵੜ ਗਏ। ਜੀ ਨਾ ਪੁਲਿਸ ਲੈਣ ਲੈ ਆਉਣਾ ਜੀ ਉੱਥੇ। ਜੀ ਸਾਰਾ ਦਿਨ ਤੇ ਭੁੱਖੇ 3-4 ਦਿਨ ਦੇ। ਤੇ ਉੱਥੇ ਜੀ ਟੱਬ ਧਰੇ ਹੁੰਦੇ ਨੇ ਲੀਲੇ ਵੱਢ ਕੇ, ਉਹਦੇ ਵਿੱਚ ਪਾਣੀ ਜੀ, ਰੋਟੀ ਰਾਟੀ ਪਈ ਹੁੰਦੀ ਏ।
ਹਾਂ, ਉਹ ਇਹਨਾਂ ਨੇ US ਨੇ ਰੱਖੀ ਹੁੰਦੀ ਹੈ, ਉਹਨਾਂ ਦੀ ਆਰਮੀ ਵਗੈਰਾ ਨੇ?
ਹਾਂਜੀ, ਆਰਮੀ ਵਾਲਿਆਂ ਨੇ ਰੱਖੀ ਹੁੰਦੀ ਏ। ਉਸ ਤੋਂ ਬਾਅਦ ਵੀ ਆਪਣਾ ਗਏ, ਮੈਂ ਵਾਹਵਾ ਦੂਰ ਗਿਆ ਹਾਂ, ਦੂਜੇ ਮੁੰਡੇ ਬੈਠੇ ਹਨ ਉੱਥੇ। ਮੈਨੂੰ ਲੱਭ ਲੁੱਭ ਗਿਆ ਸੀ ਖਾਣ ਪੀਣ ਨੂੰ ਕੁਛ। ਮੈਂ ਉਹਨਾਂ ਵਾਸਤੇ ਵੀ ਲਿਆਇਆ ਹਾਂ, ਆਪਣੇ ਵਾਸਤੇ ਵੀ ਉੱਥੋਂ ਖਾ ਪੀ ਕੇ ਆ ਗਿਆ ਹਾਂ। ਤੇ ਆਪਣਾ ਪਾਣੀ ਪੂਣੀ ਲੈ ਆਇਆ ਹਾਂ ਵਾਹਵਾ ਚੱਕ ਕੇ ਉੱਥੋਂ, ਬੈਗ 'ਚ ਪਾ ਕੇ ਲਿਆਇਆ ਹਾਂ।
ਤੇ ਫਿਰ ਉਸ ਤੋਂ ਕਿੰਨੇ ਕੁ ਟਾਈਮ ਬਾਅਦ ਤੁਹਾਨੂੰ ਫਿਰ ਅਰੈਸਟ ਜਿਹੜਾ ਕੀਤਾ ਗਿਆ ਆਰਮੀ ਵੱਲੋਂ?
ਅਰੈਸਟ ਜੀ 4 ਵਜੇ ਕੀਤਾ ਸਵੇਰ ਤੋਂ, ਦੁਪਹਿਰੇ ਉੱਥੇ 1 ਵਜੇ ਟੱਪ ਗਏ ਹਾਂ, 4 ਵਜੇ ਕੀਤਾ ਉੱਥੋਂ ਫਿਰ ਮੈਂ ਪੂਰਾ ਆਪਣਾ ਰਿਹਾ।
ਫਿਰ ਉਹ ਕਿੱਥੇ ਲੈ ਕੇ ਜਾਂਦੇ ਆ?
ਜੀ ਪਹਿਲਾਂ 2 ਘੰਟੇ ਦੇ ਚੌਂਕੀ 'ਚ ਰੱਖਿਆ ਮੈਨੂੰ, ਕੱਪੜੇ ਲਾ ਕੇ ਜੀ। ਜੇ ਕੋਈ ਬਿਮਾਰੀ, ਕੋਈ ਵੀ ਬੁਖਾਰ ਬੁਖੂਰ ਹੋਏਗਾ ਤੇ ਦੂਰ ਹੋ ਜਾਏਗਾ ਇਹਦੇ ਨਾ ਜੀ, ਏਸੀ ਵਿੱਚ ਰੱਖ ਦਿੰਦੇ ਨੇ 16 ਜੀ।
ਚੈੱਕ ਕਰਦੇ ਆ? ਅੱਛਾ, ਕਿੰਨਾ ਏਸੀ ਕਰ ਦਿੰਦੇ ਨੇ?
16, 16।
ਤੇ ਉਹਦੇ 'ਚ ਤੁਹਾਨੂੰ ਪਾ ਦੇਣਾ ਹੈ?
ਹਾਂਜੀ, ਉਹਦੇ 'ਚ ਮੈਨੂੰ ਪਾ ਦੇਣਾ ਜੀ, ਨਾ ਉਹਨਾਂ ਛੇੜਨਾ ਤੇ ਘੰਟਾ ਦੋ, 2 ਘੰਟੇ ਛੇੜਨਾ ਨਹੀਂ ਜੀ। ਤੇ ਫਿਰ ਉਸ ਤੋਂ ਬਾਅਦ ਉੱਥੋਂ 2 ਘੰਟੇ ਬਾਅਦ ਚੱਕ ਕੇ ਜੀ, ਉਹਨਾਂ ਦੀ ਮਰਜ਼ੀ ਹੈ ਜੀ, ਛੱਡ ਵੀ ਦਿੰਦੇ ਨੇ ਕਈ ਵਾਰੀ, ਕਈ ਵਾਰੀ ਕੈਂਪ 'ਚ ਲੈ ਜਾਂਦੇ ਨੇ। ਮੇਰੀ ਕਿਸਮਤ ਆਹੀ ਜੀ ਬਈ ਛੱਡਣ ਲੱਗੇ ਨੇ ਤੇ ਆਪਣਾ ਨਹੀਂ ਕੈਂਪ 'ਚ ਲੈ ਗਏ ਹਨ ਮੈਨੂੰ। 12 ਦਿਨਾਂ 'ਚ ਕੈਂਪ 'ਚ ਸੱਟਤਾ ਸੀ ਉੱਥੇ, ਐਵੇਂ ਦਾ ਹੀ ਮੈਂਟਲ ਜੀ, ਮੈਂਟਲ ਕਰਨਾ ਇਹਨਾਂ ਨੂੰ ਉਸ ਤੋਂ ਬਾਅਦ। ਹਾਂਜੀ।
ਫਿਰ 12 ਦਿਨਾਂ ਦੇ ਵਿੱਚ ਕੈਂਪ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਸੀਗਾ? ਕਿੰਨੇ ਕੁ ਲੋਕ ਹੋਣੇ ਉੱਥੇ?
12 ਦਿਨ 12 ਦਿਨ 'ਚ ਜੀ ਬਹੁਤ ਉੱਥੇ ਜੀ ਅੱਠ ਅੰਦਰ ਸਨ, ਚਾਰ ਅੰਦਰ ਸਨ, ਇੱਕ ਕਮਰੇ 'ਚ ਚਾਰ ਅੰਦਰ, ਅੱਠ ਕਮਰੇ, ਚਾਰ ਅੰਦਰ, 36 ਕਮਰੇ ਹਨ ਉੱਥੇ।
ਕਿੰਨੇ ਕੁ ਲੋਕ ਸੀਗੇ ਉੱਥੇ?
ਹਾਂਜੀ।
ਕਿੰਨੇ ਕੁ ਲੋਕ ਸੀਗੇ ਉਹਦੇ 'ਚ?
ਉੱਥੇ ਜੀ ਜਨਾਨੀਆਂ ਸਾਰੇ ਲੋਕ ਉੱਥੇ ਪਏ ਨੇ, 100 200 ਪਲੱਸ ਬੰਦਾ ਹੋਣਾ ਉੱਥੇ ਜੀ।
ਅੱਛਾ ਜੀ।
ਹਾਂਜੀ।
ਤੇ ਉੱਥੇ ਬੈਠਣ ਨੂੰ ਜਾਂ ਕੋਈ ਸੌਣ ਨੂੰ ਜਗ੍ਹਾ ਸੀਗੀ, ਜਿਵੇਂ ਤੁਸੀਂ ਕਹਿੰਦੇ 10 ਦਿਨ ਲਾਏ ਆ?
ਹਾਂਜੀ, ਉੱਥੇ ਆਪਣਾ ਸੌਣ ਨੂੰ ਗੱਦਾ ਦੇ ਦਿੰਦੇ ਨੇ ਤੇ ਆਪਣਾ ਇੱਕ ਜਿਵੇਂ ਰੋਟੀ ਵਾਲੀ ਦੀ ਜਿਹਦੇ ਤੇ ਉਹ ਦੇ ਦਿੰਦੇ ਨੇ ਤੇ ਆਪਣਾ ਸਵਾ ਦਿੰਦੇ ਨੇ ਉੱਥੇ ਵੀ 16 ਤੇ ਸੀ। ਹਾਂਜੀ।
ਇੰਨੀ ਠੰਡ 'ਚ ਕਿਉਂ ਰੱਖਦੇ ਆ ਵੈਸੇ?
ਹਾਂਜੀ।
ਠੰਡ 'ਚ, ਇੰਨੀ ਠੰਡ 'ਚ ਕਿਉਂ ਰੱਖਦੇ ਯਾਰ?
ਕੋਈ ਬਿਮਾਰੀ ਬਮੂਰੀ ਹੋਏ ਦੂਰ ਹੋ ਜੇ।
ਅੱਛਾ।
ਜਿਹੜੇ ਬੰਦੇ ਨੂੰ ਬੁਖਾਰ ਹੋਏ ਆਪੇ ਲੱਗ ਲੁੱਗ ਜਾਂਦਾ ਵੀ ਇਹਨਾਂ ਨੂੰ ਕੁਛ ਨਹੀਂ ਛੇੜਨਾ। ਕਦੀ ਮੀਟ ਕਦੀ ਕੁਛ ਦੇ ਦਿੰਦੇ ਨੇ। ਜਿਹੜਾ ਮੀਟ ਨਹੀਂ ਖਾਂਦਾ ਸੀ ਉਹਦੇ ਕੋਲ ਫਲ ਫਰੂਟ ਲੈ ਲੈਂਦੇ ਹਾਂ। ਜਿਹੜਾ ਮੀਟ ਖਾਂਦਾ ਸੀ ਮੀਟ ਦੇ ਦਿੰਦੇ ਸਾਨੂੰ। ਹਾਂਜੀ।
ਤੇ ਫਿਰ ਉੱਥੋਂ ਤੁਸੀਂ ਨਿਕਲੇ, ਫਿਰ ਬਾਹਰ ਨਿਕਲੇ ਜਾਂ ਸਿੱਧਾ ਕੈਂਪ ਤੋਂ ਜਾਂ ਉੱਥੋਂ ਸਿੱਧਾ ਤੁਹਾਨੂੰ ਵਾਪਸ ਭੇਜ ਦਿੱਤਾ ਗਿਆ?
ਨਾ ਜੀ, ਕੈਂਪ ਚੋਂ ਵਾਪਸ ਨਿਕਲੇ ਹੀ ਨਹੀਂ ਜੀ, ਬਾਹਰ ਨਿਕਲੇ ਹੀ ਨਹੀਂ।
ਅੱਛਾ, ਤਰੀਕ ਤਰੂਕ ਪਈ ਜਿਹੜੀ ਕਹਿੰਦੇ ਤਰੀਕ ਪੈਂਦੀ ਹੈ ਜਿਹੜੀ?
ਨਾ ਜੀ, ਕੋਈ ਤਰੀਕ ਨਹੀਂ, ਬਾਹਰ ਹੀ ਨਿਕਲੇ ਜੀ 12 ਦਿਨ ਤੇ। ਮੂੰਹ ਹੀ ਨਹੀਂ ਵੇਖਿਆ।
ਅੱਛਾ।
ਹਾਂਜੀ।
12 ਦਿਨ, 12 ਦਿਨ ਉੱਥੇ ਹੀ ਰਹੇ ਤੁਸੀਂ, ਹੈਂ?
ਹਾਂਜੀ, 12 ਦਿਨ ਅੰਦਰ ਹੀ ਰਹੇ, ਅੰਦਰੋਂ ਫਿਰ ਆਪਣਾ ਵਾਪਸ ਛੱਡਤਾ ਆਂਦੇ ਬਈ ਦੂਜੀ।
ਜਦੋਂ ਤੁਹਾਨੂੰ ਉਹਦੇ ਵਿੱਚ ਜਿਹੜੇ ਕਹਿੰਦੇ ਜਹਾਜ਼ ਦੇ ਵਿੱਚ ਤੁਸੀਂ ਆਏ ਹੋ, ਤੁਹਾਨੂੰ ਦੱਸਿਆ ਗਿਆ ਵੀ ਤੁਹਾਨੂੰ ਵਾਪਸ ਛੱਡ ਰਹੇ ਆ ਤੁਹਾਡੇ ਕੰਟਰੀ ਦੇ ਵਿੱਚ?
ਨਾ ਜੀ, ਮੈਨੂੰ ਤੇ ਆਂਦੇ ਹਨ ਦੂਜੀ ਸਟੇ ਵੀ ਤੇਰੀ ਦੂਜੀ ਸਟੇ 'ਚ ਪਾਣਾ ਤੈਨੂੰ।
ਹਾਂ, ਤੇ ਕਿੰਨੇ ਜਣੇ ਸੀਗੇ ਉੱਥੋਂ ਜਦੋਂ ਤੁਸੀਂ ਚੱਲੇ ਹੋ?
ਜੀ ਉੱਥੇ ਇੱਕ ਜਹਾਜ਼ ਭਰ ਕੇ ਲਿਆਇਆ ਵਾਪਸ।
ਅੱਛਾ, ਫਿਰ ਸਾਰੇ ਆਪਸ ਚ ਮਿਲੇ ਸੀਗੇ ਜਿੰਨੇ ਪੰਜਾਬ ਦੇ ਆਏ ਆ ਨਾਲ, ਗੱਲਾਂ ਬਾਤਾਂ ਹੋਈਆਂ?
ਨਾ ਜੀ, ਆਪਣੇ ਆਪਣੇ ਦੋ, ਇੱਕ ਮੁੰਡਾ ਮੇਰੇ ਨਾਲ ਸੀ, ਉਹਨੂੰ ਵੀ ਉਹਨੂੰ ਬੁਲਾਣਾ ਮੈਂ ਆਪਣਾ।
ਤੇ ਜਿਹੜੇ ਕਹਿੰਦੇ ਬੇੜੀਆਂ ਲਾਈਆਂ ਗਈਆਂ, ਬੜਾ ਤਸ਼ੱਦਦ ਕੀਤਾ ਗਿਆ ਕਈ ਇਸ ਤਰ੍ਹਾਂ
ਹਾਂਜੀ, 2 ਦਿਨ ਬੇੜੀਆਂ 'ਚ ਆਇਆ ਮੈਂ।
ਬੇੜੀਆਂ ਨਾਲ ਲਾ ਦਿੱਤੀਆਂ ਗਈਆਂ ਸੀ?
ਹਾਂਜੀ।
ਤੇ ਉਸ ਤੋਂ ਬਾਅਦ ਤੁਹਾਨੂੰ ਜਹਾਜ਼ 'ਚ ਬਿਠਾਤਾ ਹੈ?
ਹਾਂਜੀ, ਜਹਾਜ਼ 'ਚ ਬਿਠਾਤਾ ਉਸ ਤੋਂ ਬਾਅਦ ਜੀ।
ਤੇ ਫਿਰ ਕਿੰਨੇ ਕੁ ਦਿਨਾਂ 'ਚ ਤੁਸੀਂ ਉੱਥੋਂ ਪਹੁੰਚੇ ਅੰਮ੍ਰਿਤਸਰ? ਤੁਹਾਨੂੰ ਦੱਸਿਆ ਗਿਆ ਜੀ ਅੰਮ੍ਰਿਤਸਰ ਪਹੁੰਚਣਾ ਆਪਾਂ?
ਨਾ ਜੀ, ਸਾਨੂੰ ਤੇ ਪਹਿਲਾਂ ਆਖਿਆ ਸੀ ਦੂਜੀ ਕੰਟਰੀ 'ਚ ਲੈ ਕੇ ਚੱਲੇ ਆ ਤੁਹਾਨੂੰ, ਇੱਥੇ ਤੁਹਾਡੀ ਸੁਣਵਾਈ ਨਹੀਂ ਹੋਈ। ਦੂਜੀ ਕੰਟਰੀ 'ਚ ਲੈ ਕੇ ਜਾਂਦੇ ਆ। ਤੇ ਸਾਨੂੰ ਪਤਾ ਸੀ ਜਦੋਂ ਬੇੜੀਆਂ ਲੱਗ ਜਾਣ, ਪਹਿਲਾਂ ਤਾਂ ਬੇੜੀਆਂ ਲੈ ਕੇ ਨਹੀਂ ਜਾਂਦੇ। ਬਈ ਹੁਣ ਤੇ ਬੇੜੀਆਂ ਲੱਗ ਗਈਆਂ, ਹੁਣ ਤੇ ਵਾਪਸ ਸੱਟਣ ਲੱਗੇ ਨੇ। ਹਾਂ।
ਤੇ ਫਿਰ ਉਹ ਕਿਸ ਤਰ੍ਹਾਂ ਦਾ ਮਾਹੌਲ ਸੀ ਉਸ ਟਾਈਮ? ਕਿੰਨੇ ਨੌਜਵਾਨ ਤਾਂ ਬਹੁਤ ਪੈਸਾ ਲਾ ਕੇ ਗਏ ਹੋਣੇ, ਜਿਵੇਂ ਤੁਸੀਂ ਵੀ ਦੱਸ ਰਹੇ ਹੋ, ਹੋਰ ਬਹੁਤ ਮੁੰਡੇ ਹੋਣੇ ਜਿਹੜੇ ਬੜੇ ਕਿਹੜੇ ਕਿਹੜੇ ਸੁਪਨੇ ਲੈ ਕੇ ਬੰਦਾ ਜਾਂਦਾ ਹੈ ਨਾ, ਬੜੇ ਡ੍ਰੀਮਸ ਹੁੰਦੇ ਆ ਵੀ ਉੱਥੇ ਜਾ ਕੇ ਸ਼ਾਇਦ ਥੋੜਾ ਘਰਦਿਆਂ ਨੂੰ ਸੌਖਾ ਹੋਊਗਾ, ਘਰਦਿਆਂ ਦੀਆਂ ਜ਼ਿੰਮੇਵਾਰੀਆਂ ਹੋਰ ਹੈ ਨਾ। ਤੇ ਕਿਸ ਤਰ੍ਹਾਂ ਦਾ ਸੀਗਾ ਉਸ ਟਾਈਮ ਲੱਗਦਾ ਸੀਗਾ?
ਬਸ ਜੀ ਐਵੇਂ ਲੱਗਦਾ ਸੀ ਬਸ ਇੰਡੀਆ ਹੀ ਚੱਲੇ ਹੁਣ। ਹਾਂਜੀ, ਮੈਨੂੰ ਤਾਂ ਪਹਿਲੇ ਪਤਾ ਲੱਗ ਗਿਆ ਸੀ, ਹੱਥ ਕੜੀਆਂ ਲਾ ਕੇ ਕਿਤੇ ਜਾਂਦੇ ਨਹੀਂ, ਇੰਡੀਆ ਹੀ ਲੈ ਕੇ ਜਾਂਦੇ ਨੇ।
ਅੱਛਾ, ਹੱਥ ਕੜੀਆਂ ਲਾਤੀਆਂ ਤੁਹਾਨੂੰ?
ਹਾਂਜੀ।
ਤੇ ਉਸ ਟਾਈਮ ਕਈ ਕਹਿੰਦੇ ਵੀ ਥੋੜਾ ਤਸ਼ੱਦਦ ਵੀ ਉਹਨਾਂ ਵੱਲੋਂ ਕੀਤਾ ਗਿਆ ਆਰਮੀ ਵੱਲੋਂ, ਕੋਈ ਉਸ ਤਰ੍ਹਾਂ ਦਾ ਨਹੀਂ ਵੀ ਮਾਰਿਆ ਕੁੱਟਿਆ ਜਾਂ ਇਸ ਤਰ੍ਹਾਂ?
ਨਾ ਜੀ, ਮਾਰਿਆ ਕੁੱਟਿਆ ਤਾਂ ਨਹੀਂ ਹੋਇਆ ਉਹਨਾਂ। ਹਾਂਜੀ।
ਬੇੜੀਆਂ ਲਾ ਕੇ ਤੁਹਾਨੂੰ ਡਾਇਰੈਕਟ ਹੀ ਜਹਾਜ਼ ਦੇ ਵਿੱਚ ਬਿਠਾ ਕੇ?
ਹਾਂਜੀ ਹਾਂਜੀ।
ਤੇ ਫਿਰ ਕਿੰਨੇ ਦਿਨਾਂ 'ਚ ਤੁਸੀਂ ਪਹੁੰਚੇ ਅੰਮ੍ਰਿਤਸਰ?
2 ਦਿਨਾਂ 'ਚ ਜੀ।
ਤੇ ਰਸਤੇ 'ਚ ਕਿਤੇ ਸਟੇ ਵੀ ਸੀ ਕਿ ਸਿੱਧਾ ਹੀ?
ਹਾਂਜੀ, 4 ਘੰਟੇ ਸਟੇ ਸੀ ਉੱਥੋਂ, ਫਿਰ 4 ਘੰਟੇ ਬਾਅਦ ਤੇਲ ਤੂਲ ਪਵਾਇਆ ਜੀ, ਫਿਰ ਉੱਡ ਪਿਆ ਸੀ ਉੱਥੋਂ। ਹਾਂਜੀ।
ਤੇ ਫਿਰ ਜਦੋਂ ਅੰਮ੍ਰਿਤਸਰ ਆਏ, ਫਿਰ ਅੱਗੇ ਕਿਸ ਤਰ੍ਹਾਂ ਘਰ ਦੇ ਫੋਨ ਤੁਸੀਂ ਆਪ ਕੀਤੇ ਜਾਂ ਕਿਵੇਂ?
ਮੁੰਡਾ ਸੀ ਨਾਲ ਜੀ ਅੰਬਾਲੇ ਦਾ, ਉਹਦੇ ਫੋਨ ਤੋਂ ਫੋਨ ਕੀਤਾ ਮੈਂ ਜੀ, ਐਵੇਂ ਅੰਮ੍ਰਿਤਸਰ ਆ ਗਿਆ, ਅੰਮ੍ਰਿਤਸਰ ਮੈਨੂੰ ਲੈਣ ਆਓ। ਤੇ ਕਈ ਥਾਣੇ ਵਾਲੇ ਛੱਡ ਕੇ ਜਾਂਦੇ ਨੇ ਘਰ। ਮੈਂ ਤਾਂ ਨਹੀਂ ਆਇਆ ਜੀ, ਪਿੰਡ 'ਚ ਬਈ ਰੌਲਾ ਨਾ ਪੈ ਜੇ, ਬਈ ਦੋ ਗੱਡੀਆਂ ਅੱਗੇ ਨੇ, ਦੋ ਪਿੱਛੇ ਨੇ, ਵਿੱਚ ਮੇਰੀ ਏ। ਤੇ ਮੈਂ ਤਾਂ ਆਪਣੇ ਘਰਦਿਆਂ ਨੂੰ ਸੱਦਿਆ ਸੀ ਬਈ ਲੈਣ ਆਓ ਮੈਨੂੰ। ਹਾਂਜੀ।
ਤੇ ਹੁਣ ਫਿਰ ਅੱਗੇ ਜਿਵੇਂ ਤੁਸੀਂ ਕਿੰਨੇ ਨੇ ਤੁਹਾਨੂੰ ਭੇਜਿਆ ਸੀ, ਉਸ ਨਾਲ ਤੁਹਾਡੀ ਕੋਈ ਗੱਲ ਹੋਈ ਹੈ ਕਿ ਵੀ ਕਿੰਨਾ ਜਿੰਨਾ ਹੋਇਆ?
ਨਾ ਜੀ, ਕੋਈ ਗੱਲਬਾਤ ਨਹੀਂ ਹੋਈ, ਕੋਈ ਕੁਛ ਨਹੀਂ ਹੋਇਆ ਜੀ।
ਤੇ ਇਹ ਨੌਜਵਾਨਾਂ ਤੁਹਾਨੂੰ ਮਿਲਾਇਆ ਜਿਹੜਾ ਕਿ ਬੜੇ ਸੁਪਨੇ ਲੈ ਕੇ USA ਗਿਆ ਸੀਗਾ, ਪਰ ਪਹਿਲਾਂ ਤਾਂ 6 ਮਹੀਨੇ ਰਸਤੇ ਦੇ ਵਿੱਚ ਲੱਗੇ, ਉਸ ਤੋਂ ਬਾਅਦ ਬੜੇ ਤਸ਼ੱਦਦ ਹੋਏ, ਇਹ ਜੰਗਲਾਂ ਦੇ ਵਿੱਚੋਂ ਦੀ ਹੁੰਦੇ ਹੋਏ, ਔਰ ਉਸ ਤੋਂ ਬਾਅਦ ਇਹ ਜਿਹੜਾ ਉੱਥੇ ਪਹੁੰਚੇ US ਦੇ ਵਿੱਚ। ਤੇ ਉੱਥੇ ਕੈਂਪ 'ਚ ਰਹਿਣ ਤੋਂ ਬਾਅਦ ਇਹਨਾਂ ਨੂੰ ਡਾਇਰੈਕਟਲੀ ਹੈ ਜਿਹੜਾ ਬੇੜੀਆਂ ਲਾ ਕੇ, ਹੱਥਕੜੀਆਂ ਲਾ ਕੇ ਸਿੱਧਾ ਉੱਥੋਂ ਜਿਹੜੀ ਹੈ ਜਹਾਜ਼ ਜਿਹੜਾ ਆਪਾਂ ਕਹਿੰਦੇ ਹਾਂ 105 ਨੌਜਵਾਨਾਂ ਨੂੰ ਲੈ ਕੇ ਅੰਮ੍ਰਿਤਸਰ ਪਹੁੰਚਿਆ, ਉਸ ਜਹਾਜ਼ ਦੇ ਵਿੱਚ ਇਹ ਨੌਜਵਾਨ ਵੀ ਆਇਆ।